ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ U S A Punjab today T V. ਮੈਂ ਹਾਂ ਗੁਰਮੀਤ ਸਿੰਘ ਰਾਜਾ। ਦੇਸ਼ਾਂ ਵਿਦੇਸ਼ਾਂ ਦੀਆਂ ਕੁਝ ਖਾਸ ਖਬਰਾਂ ਦਾ ਬੁਲੇਟਿਨ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ।
रिश्ते स्वर्ग में बनते हैं, लेकिन धरती पर हम उन्हें मिलाते हैं। Marriage Lagan dot com. Dream it, believe it and make it happen.
Marriage Lagan is a leading matchmaking services provider. We offer trusted and authentic matrimonial profile for those who are looking for brides and grooms for marriage. Register at info at marriage lagan dot com. We cater for U S A, Canada, U K, India and Fiji. For more information, call five one zero, nine four three, eight zero three seven. That is five one zero, nine four three, eight zero three seven.
Canada ਦੇ ਕੈਬਨਿਟ ਮੰਤਰੀ ਬਣੀ ਰੂਬੀ ਸਹੋਤਾ ਦੇ ਜੱਦੀ ਪਿੰਡ ਖੁਸ਼ੀ ਦਾ ਮਾਹੌਲ। ਜੀ ਹਾਂ, ਬਰੈਂਪਟਨ ਨਾਰਥ ਤੋਂ ਲਗਾਤਾਰ ਤੀਸਰੀ ਵਾਰ ਚੋਣ ਜਿੱਤ ਕੇ ਐਮਪੀ ਬਣੀ ਰੂਬੀ ਸਹੋਤਾ ਨੂੰ ਬੀਤੇ ਦਿਨੀ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਆਪਣੇ ਕੈਬਨਿਟ ਵਿੱਚ ਸ਼ਾਮਿਲ ਕੀਤਾ ਹੈ, ਜਿਸ ਤੇ ਕੈਨੇਡਾ ਤੋਂ ਇਲਾਵਾ ਰੂਬੀ ਸਹੋਤਾ ਦੇ ਜੱਦੀ ਪਿੰਡ ਜੰਡਾਲੀ ਕਲਾਂ, ਜ਼ਿਲ੍ਹਾ ਮਲੇਰਕੋਟਲਾ ਵਿਖੇ ਨਗਰ ਨਿਵਾਸੀਆਂ ਨੇ ਖੁਸ਼ੀ ਦਾ ਪ੍ਰਗਟਾਵਾ ਕੀਤਾ ਤੇ ਲੱਡੂ ਵੰਡੇ। ਪਹਿਲੀ ਵਾਰ ਕੈਬਨਿਟ ਮੰਤਰੀ ਬਣੀ ਰੂਬੀ ਸਹੋਤਾ ਨੂੰ ਜਮਹੂਰੀ ਸੰਸਥਾਵਾਂ ਤੇ ਆਰਥਿਕ ਡਿਵੈਲਪਮੈਂਟ ਦਾ ਮਹਿਕਮੇ ਦੀ ਜ਼ਿੰਮੇਵਾਰੀ ਸੌਂਪੀ ਗਈ ਹੈ। ਪਿੰਡ ਦੇ ਪਤਵੰਤੇ ਸੱਜਣਾ ਨੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦਾ ਤਹਿ ਦਿਲੋਂ ਧੰਨਵਾਦ ਕਰਦੇ ਹੋਏ ਕਿਹਾ ਕਿ ਪੰਜਾਬ ਦੀ ਇਸ ਹੋਣਹਾਰ ਧੀ ਨੂੰ ਵਧਾਈ ਸੰਦੇਸ਼ ਭੇਜੇ ਹਨ। ਜੰਡਾਲੀ ਕਲਾਂ ਦੀ ਸਰਪੰਚ ਬਲਜੀਤ ਕੌਰ, ਬਾਬਾ ਜੰਡਾਲੀ ਸਾਬਕਾ ਸਰਪੰਚ ਤੇ ਹੋਰ ਉੱਥੋਂ ਦੇ ਪਤਵੰਤੇ ਸੱਜਣਾ ਵੱਲੋਂ ਜਿਹੜੀ ਵਧਾਈ ਭੇਜੀ ਗਈ ਹੈ। ਬੀਬੀ ਰੂਬੀ ਸਹੋਤਾ ਦੇ ਪਿਤਾ ਸਰਦਾਰ ਹਰਬੰਸ ਸਿੰਘ ਜੰਡਾਲੀ ਕਈ ਸਾਲ ਪਿੰਡ ਦੇ ਸਰਪੰਚ ਰਹੇ ਹਨ ਅਤੇ ਕੈਨੇਡਾ ਆਉਣ ਤੋਂ ਓਂਟਾਰੀਓ ਖਾਲਸਾ ਦਰਬਾਰ ਡਿਸ- ਡਿਕਸੀ ਗੁਰੂ ਘਰ ਦੇ ਪੰਦ- ਪ੍ਰਬੰਧਕਾਂ 'ਚ ਸੇਵਾ ਨਿਭਾਈ ਅਤੇ ਉਹ ਓਂਟਾਰੀਓ ਸਿੱਖਾਂ 'ਚ ਐਂਡ ਗੁਰਦੁਆਰਾ ਕੌਂਸਲ ਦੇ ਪ੍ਰਧਾਨ ਰਹਿ ਚੁੱਕੇ ਹਨ।
ਤੁਹਾਨੂੰ ਦੱਸ ਦਈਏ, ਬੀਤੇ ਸ਼ੁੱਕਰਵਾਰ ਓਟਾਵਾ ਵਿਖੇ ਸਹੁੰ ਚੁੱਕ ਸਮਾਗਮ ਗਵਰਨਰ ਹਾਊਸ ਵਿਖੇ ਇੱਕ ਸਾਦੇ ਤੇ ਪ੍ਰਭਾਵਸ਼ਾਲੀ ਸਮਾਗਮ ਦੌਰਾਨ ਰੂਬੀ ਸਹੋਤਾ ਸਮੇਤ ਕਈ ਹੋਰਨਾਂ ਮੰਤਰੀਆਂ ਨੂੰ ਵੀ ਸਹੁੰ ਚੁਕਾਈ ਗਈ। ਇਸ ਮੌਕੇ ਤੇ ਮਾਨਯੋਗ ਗਵਰਨਰ ਵੱਲੋਂ ਸਹੁੰ ਚੁਕਾਈ ਜਾਣ ਮੌਕੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੀ ਉਚੇਚੇ ਤੌਰ ਤੇ ਸ਼ਾਮਿਲ ਸਨ। ਇਸ ਸਮਾਗਮ ਵਿੱਚ ਸ਼ਾਮਿਲ ਹੋਣ ਲਈ ਰੂਬੀ ਸਹੋਤਾ ਨਾਲ ਉਹਨਾਂ ਦਾ ਇਕਲੌਤਾ ਬੇਟਾ ਨਿਹਾਲ ਸਹੋਤਾ, ਉਹਨਾਂ ਦੇ ਪਿਤਾ ਹਰਬੰਸ ਸਿੰਘ ਜੰਡਾਲੀ ਤੇ ਮਾਤਾ ਸੁਰਿੰਦਰ ਕੌਰ, ਫਾਦਰ ਇਨ ਲਾਅ ਕੁਲਦੀਪ ਸਿੰਘ ਸਹੋਤਾ ਤੇ ਮਦਰ ਇਨ ਲਾ ਪ੍ਰੇਮ ਸਹੋਤਾ ਵਿਸ਼ੇਸ਼ ਤੌਰ ਤੇ ਸਹੁੰ ਚੁੱਕ ਸਮਾਗਮ ਵਿੱਚ ਬਰੈਂਪਟਨ ਤੋਂ ਓਟਾਵਾ ਪਹੁੰਚੇ ਸਨ। ਰੂਬੀ ਸਹੋਤਾ ਦੀ ਰਾਈਡਿੰਗ ਦਾ ਦੇ ਬਹੁਤ ਸਾਰੇ ਲੋਕਾਂ ਨੇ ਇਸ ਗੱਲ ਤੇ ਖੁਸ਼ੀ ਮਨਾਈ ਹੈ ਕਿ ਉਹਨਾਂ ਦੀ ਇਸ ਰਾਈਡਿੰਗ ਤੋਂ ਕੋਈ ਪਹਿਲੀ ਵਾਰ ਕੈਬਨਿਟ ਮੰਤਰੀ ਬਣਿਆ। ਉਧਰ ਜਸਟਿਨ ਟਰੂਡੋ ਵਿਰੁੱਧ ਬਗਾਵਤ ਤੇਜ਼, ਪੰਜਾਹ ਐਮਪੀਜ਼ ਨੇ ਮੰਗਿਆ ਅਸਤੀਫਾ। ਜੀ ਹਾਂ, ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵਿਰੁੱਧ ਬਗਾਵਤ ਦਾ ਝੰਡਾ ਚੁੱਕਣ ਵਾਲਿਆਂ ਦੀ ਗਿਣਤੀ ਵੱਧਦੀ ਜਾ ਰਹੀ ਹੈ ਅਤੇ ਓਨਟਾਰੀਓ ਦੇ ਪੰਜਾਹ ਤੋਂ ਵੱਧ ਐਮਪੀਜ਼ ਜਿਹੜੇ ਹੈਗੇ ਨੇ ਟਰੂਡੋ ਦੀ ਵਿਦਾਇਗੀ ਚਾਹੁੰਦੇ ਹਨ। ਕ੍ਰਿਸਟੀਆ ਫਰੀਲੈਂਡ ਦੇ ਅਸਤੀਫੇ ਮਗਰੋਂ ਹਾਲਾਤ ਤੇਜ਼ੀ ਨਾਲ ਬਦਲੇ ਅਤੇ ਜ਼ਿਆਦਾਤਰ ਲਿਬਰਲ ਐਮਪੀਜ਼ ਦਾ ਮੰਨਣਾ ਹੈ ਕਿ ਪਾਰਟੀ ਆਗੂ ਦੇ ਅਹੁਦੇ ਲਈ ਫਰੀਲੈਂਡ ਸਭ ਪ੍ਰਵਾਨਿਤ ਚਿਹਰਾ ਹੋ ਸਕਦੇ ਹਨ। ਜਸਟਿਨ ਟਰੂਡੋ ਦੇ ਵਫਾਦਾਰ ਵਿੱਚੋਂ ਇੱਕ ਮੰਨੇ ਜਾਂਦੇ ਚੰਦਰਾ ਆਰਿਆ ਨੇ ਟਵੀਟ ਕਰਦਿਆਂ ਕਿਹਾ ਕਿ ਪ੍ਰਧਾਨ ਮੰਤਰੀ ਦੇ ਅਸਤੀਫੇ ਦਾ ਸਮਾਂ ਆ ਗਿਆ ਹੈ, ਕਿਉਂਕਿ ਲਿਬਰਲ ਕੋਕਲ ਕੋਕਸ ਦੇ ਜ਼ਿਆਦਾਤਰ ਮੈਂਬਰ ਨਵੇਂ ਆਗੂ ਦੀ ਅਗਵਾਈ ਹੇਠ ਚੋਣਾਂ ਲੜਨ ਦੇ ਇੱਛੁਕ ਹਨ। ਇਸੇ ਦੌਰਾਨ ਕਿਊਬੈਕ ਤੋਂ ਲਿਬਰਲ ਐਮਪੀਜ਼ ਐਂਥਨੀ ਹਾਊਸਫਾਦਰ ਨੇ ਸੀਬੀਸੀ ਦੇ ਇੱਕ ਸ਼ੋਅ ਦੌਰਾਨ ਗੱਲਬਾਤ ਕਰਦਿਆਂ ਕਿਹਾ ਕਿ ਵੱਡੀ ਗਿਣਤੀ ਵਿੱਚ ਕੈਨੇਡੀਅਨਸ ਲਿਬਰਲ ਪਾਰਟੀ ਨੂੰ ਵੋਟ ਪਾਉਣਾ ਚਾਹੁਣਗੇ, ਪਰ ਮੌਜੂਦਾ ਆਗੀ ਨੂੰ ਆਗੂ ਨੂੰ ਸਵਾਗ ਸੰਭਾਵਤ ਤੌਰ ਤੇ ਨਾ ਪਸੰਦ ਕਰ ਚੁੱਕੇ ਹਨ। ਟਰੂਡੋ ਨੇ ਆਪਣੀ ਪਾਰਟੀ ਆਗੂ ਦਾ ਅਹੁਦਾ ਨਾ ਛੱਡਿਆ ਤਾਂ ਹਾਲਾਤ ਹੋਰ ਜ਼ਿਆਦਾ ਬੱਤਰ ਹੋ ਸਕਦੇ ਹਨ। ਉਹਨਾਂ ਅੱਗੇ ਕਿਹਾ ਕਿ ਮੁਲਕ ਨੂੰ ਅਜਿਹੇ ਪ੍ਰਧਾਨ ਮੰਤਰੀ ਦੀ ਜ਼ਰੂਰਤ ਹੈ ਜੋ ਅਮਰੀਕਾ ਦੇ ਨਵੇਂ ਚੁਣੇ ਰਾਸ਼ਟਰਪਤੀ ਵੱਲੋਂ ਦਿੱਤੀ ਪੰਝੀ ਫੀਸਦੀ ਟੈਕਸ ਲਾਉਣ ਦੀ ਧਮਕੀ ਦਾ ਡਟ ਕੇ ਟਾਕਰਾ ਕਰ ਸਕੇ। ਹਾਊਸ ਫਾਦਰ ਨੇ ਟਰੂਡੋ ਦੇ ਸੰਭਾਵਤ ਉੱਤਰਾਧਿਕਾਰੀ ਦਾ ਨਾਂ ਲਏ ਬਗੈਰ ਕਿਹਾ ਕਿ ਅੰਤਰਮ ਆਗੂ ਦੀ ਚੋਣ ਕਰਨ ਵਿੱਚ ਸਿਰਫ ਇੱਕ ਦਿਨ ਲੱਗਦਾ ਹੈ। ਇਸ ਦੇ ਨਾਲ ਹੀ ਨਵਾਂ ਲੀਡਰ ਚੁਣਨ ਦੀ ਪ੍ਰਕਿਰਿਆ ਵੱਖਰੇ ਤੌਰ ਤੇ ਚਲਾਈ ਜਾ ਸਕਦੀ ਹੈ। ਦੂਜੇ ਪਾਸੇ ਸਿਆਸੀ ਮਾਹਰਾਂ ਦਾ ਮੰਨਣਾ ਹੈ ਕਿ ਪਿਛਲੇ ਕਈ ਮਹੀਨਿਆਂ ਤੋਂ ਬਾਗੀ ਸੁਰਾਂ ਦਾ ਟਾਕਰਾ ਕਰ ਰਹੇ ਜਸਟਿਨ ਟਰੂਡੋ ਲਈ ਮੌਜੂਦਾ ਹਾਲਾਤ ਖਤਰੇ ਦੀ ਘੰਟੀ ਬਣ ਚੁੱਕੇ ਹਨ। ਓਨਟਾਰੀਓ ਤੋਂ ਬਾਹਰਲੇ ਰਾਜਾਂ ਦੇ ਬਾਗੀਆਂ ਦੀ ਗਿਣਤੀ ਜੋੜ ਲਈ ਜਾਵੇ ਤਾਂ ਲਿਬਰਲ ਪਾਰਟੀ ਦੇ ਅੱਧੇ ਤੋਂ ਵੱਧ ਐਮਪੀ ਜਿਹੜੇ ਹੈਗੇ ਨੇ ਉਹ ਟਰੂਡੋ ਦੇ ਅਸਤੀਫੇ ਦੇ ਹੱਕ ਵਿੱਚ ਨਜ਼ਰ ਆ ਰਹੇ ਨੇ। ਇਹ ਦੱਸਣਾ ਬਣਦਾ ਹੈ ਕਿ ਲਿਬਰਲ ਪਾਰਟੀ ਦੀ ਦਾ ਗੜ੍ਹ ਮੰਨੀ ਜਾਂਦੀ Toronto Saint Paul parliament seat ਦੀ ਜਿਮਨੀ ਚੋਣ ਵਿੱਚ ਹਾਰ ਮਗਰੋਂ ਟਰੂਡੋ ਦੇ ਅਸਤੀਫੇ ਦੀ ਮੰਗ ਉੱਠੀ।
ਜੋ ਮੋਂਟਰੀਅਲ ਇਲਾਕੇ ਵਿੱਚ ਹੋਈ ਦੂਜੀ ਜ਼ਿਮਨੀ ਚੋਣ ਵਿੱਚ ਹਾਰ ਮਗਰੋਂ ਜ਼ੋਰ ਫੜਨ ਲੱਗੀ ਏ। ਇਸੇ ਦੌਰਾਨ ਟਰੰਪ ਨੇ ਕੈਨੇਡੀਅਨ ਵਸਤਾਂ ਤੇ ਪੰਝੀ ਫੀਸਦੀ ਟੈਕਸ ਲਾਉਣ ਦੀ ਧਮਕੀ ਦੇ ਦਿੱਤੀ। ਬੀਸੀ ਵਿੱਚ ਕਲੋਵਰਡੇਲ ਲੈਂਗਲੀ ਸਿਟੀ ਪਾਰਲੀਮਾਨੀ ਹਲਕੇ ਵਿੱਚ ਲਿਬਰਲ ਪਾਰਟੀ ਬੁਰੀ ਤਰ੍ਹਾਂ ਹਾਰ ਗਈ। ਘੱਟ ਗਿਣਤੀ ਲਿਬਰਲ ਸਰਕਾਰ ਨੂੰ ਵਿਰੋਧੀ ਧਿਰ ਦੇ ਬੇਵਿਸਾਹੀ ਮਤਿਆਂ ਤੋਂ ਬਚਾਉਂਦਾ ਆ ਰਹੇ ਐਨਡੀਪੀ ਦੇ ਆਗੂ ਜਗਮੀਤ ਸਿੰਘ ਖੁਦ ਬੇਵਿਸਾਹੀ ਮਤਾ ਲਿਆਉਣ ਦੀਆਂ ਗੱਲਾਂ ਕਰ ਰਹੇ ਹਨ ਅਤੇ ਅਜਿਹੇ ਵਿੱਚ ਨਵੇਂ ਪ੍ਰਧਾਨ ਮੰਤਰੀ ਦੇ ਆਉਣ ਨਾਲ ਸਮੇਂ ਤੋਂ ਪਹਿਲਾਂ ਚੋਣਾਂ ਨੂੰ ਟਾਲਿਆ ਜਾ ਸਕਦਾ। ਉਧਰ ਕੈਨੇਡਾ ਦੇ ਵਿੱਚ ਜ਼ਹਿਰੀਲੀ ਗੈਸ ਚੜ੍ਹਨ ਕਾਰਨ ਦਸ ਜਣੇ ਹਸਪਤਾਲ ਵਿੱਚ ਦਾਖਲ। ਜੀ ਹਾਂ, ਕੈਨੇਡਾ ਦੀ ਰਾਜਧਾਨੀ ਵਿੱਚ ਜ਼ਹਿਰੀਲੀ ਗੈਸ ਚੜ੍ਹਨ ਕਾਰਨ ਦਸ ਜਣਿਆਂ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ, ਜਿਨ੍ਹਾਂ ਵਿੱਚੋਂ ਇੱਕ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ। ਓਟਾਵਾ ਪੁਲਿਸ ਨੇ ਦੱਸਿਆ ਕਿ ਘਰ ਦੇ ਗੈਰਾਜ ਵਿੱਚ ਸਟਾਰਟ ਗੱਡੀ ਮਿਲੀ ਅਤੇ ਹਵਾ ਦੀ ਨਿਕਾਸਨ ਦਾ ਪ੍ਰਬੰਧ ਨਾ ਹੋਣ ਕਾਰਨ ਹਾਲਾਤ ਵਿਗੜ ਗਏ। ਓਟਾਵਾ ਦੇ ਵੇਨੀਅਰ ਇਲਾਕੇ ਵਿੱਚ ਵਾਪਰੀ ਘਟਨਾ ਬਾਰੇ ਪੁਲਿਸ ਨੇ ਦੱਸਿਆ ਕਿ ਚਾਰ ਬੱਚਿਆਂ ਅਤੇ ਛੇ ਬਾਲਗਾਂ ਨੂੰ ਵੱਖੋ-ਵੱਖ ਹਸਪਤਾਲਾਂ ਵਿੱਚ ਲਿਜਾਇਆ ਗਿਆ ਅਤੇ ਸਮਝਿਆ ਜਾ ਰਿਹਾ ਹੈ ਕਿ ਘਰ ਵਿੱਚ ਰਹਿਣ ਵਾਲਾ ਪਰਿਵਾਰ ਕੈਨੇਡਾ ਵਿੱਚ ਨਵਾਂ ਆਇਆ ਹੈ। ਉਹਨਾਂ ਨੂੰ ਇੱਥੋਂ ਦੀ ਠੰਡ ਦੀ ਆਦਤ ਨਹੀਂ ਅਤੇ ਕਿਤੇ ਜਾਣ ਵਾਸਤੇ ਗੱਡੀ ਗਰਮ ਕਰਨ ਲਈ ਛੱਡ ਦਿੱਤੀ, ਪਰ ਗੈਰਾਜ ਦਾ ਦਰਵਾਜ਼ਾ ਨਾ ਖੋਲ੍ਹਿਆ। ਪਰਿਵਾਰ ਦਾ ਇੱਕ ਦੋਸਤ ਉਹਨਾਂ ਨੂੰ ਮਿਲਣ ਆਇਆ ਅਤੇ ਤਾਂ ਹਾਲਾਤ ਦੀ ਗੰਭੀਰਤਾ ਬਾਰੇ ਪਤਾ ਲੱਗਾ। ਉਸਨੇ ਹੀ ਨੌ ਸੌ ਗਿਆਰਾਂ ਦੀ ਕਾਲ ਕੀਤੀ। ਪੁਲਿਸ ਨੇ ਦੱਸਿਆ ਕਿ ਮਾਮਲੇ ਨੂੰ ਸ਼ੱਕੀ ਨਹੀਂ ਮੰਨਿਆ ਜਾ ਰਿਹਾ। ਘਟਨਾ ਦੇ ਮੱਦੇਨਜ਼ਰ ਆਲੇ ਦੁਆਲੇ ਦੇ ਘਰ ਵੀ ਖਾਲੀ ਕਰਵਾਏ ਗਏ ਹਨ ਅਤੇ ਗੈਸ ਕੰਪਨੀ ਵੱਲੋਂ ਲੋੜੀਂਦੀ ਪੜਤਾਲ ਕੀਤੀ ਜਾ ਰਹੀ ਹੈ। ਇਲਾਕੇ ਦੇ ਕੌਂਸਲਰ ਸਟੈਫਨੀ ਪਲਾਟ ਨੇ ਦੱਸਿਆ ਕਿ ਜ਼ਹਿਰੀਲੀ ਗੈਸ ਕਾਰਨ ਤਿੰਨ ਘਰਾਂ ਦੇ ਲੋਕ ਪ੍ਰਭਾਵਿਤ ਹੋਏ ਹਨ ਅਤੇ ਸਭਨਾਂ ਨੂੰ ਇੱਕ ਵਾਰ ਘਰ ਤੋਂ ਬਾਹਰ ਲਿਆਂਦਾ ਗਿਆ ਹੈ। ਇੱਕ ਦੀ ਹਾਲਤ ਨਾਜ਼ੁਕ, ਬਾਕੀਆਂ ਦੀ ਹਾਲਾਤ ਜਿਹੜੇ ਹੈਗੇ ਸਥਿਰ। ਇੰਨਾ ਦੱਸਣਾ ਬਣਦਾ ਹੈ ਕਿ carbon monoxide gas silent killer ਸਾਬਤ ਹੋ ਸਕਦੀ ਹੈ ਅਤੇ ਸੰਬੰਧਿਤ ਲੋਕਾਂ ਦੇ ਨੀਂਦ ਵਿੱਚ ਹੋਣ ਤੇ ਜਾਨਲੇਵਾ ਸਿੱਟੇ ਸਾਹਮਣੇ ਆ ਸਕਦੇ ਹਨ। ਜੋਰਜੀਆ ਦੇ ਇੱਕ ਮਕਾਨ ਵਿੱਚ ਜਨਰੇਟਰ ਚਲਾ ਕੇ ਸੌਂ ਗਏ ਸੋਰੇ ਗਿਆਰਾਂ ਭਾਰਤੀਆਂ ਦੀ ਜਾਨ ਇਸੇ ਜ਼ਹਿਰੀਲੀ ਗੈਸ ਕਾਰਨ ਗਈ, ਜਿਨ੍ਹਾਂ ਨੂੰ ਨੀਂਦ ਵਿੱਚ ਪਤਾ ਹੀ ਨਹੀਂ ਲੱਗਾ ਕਿ ਹੌਲੀ-ਹੌਲੀ ਜ਼ਹਿਰੀਲੀ ਗੈਸ ਨੇ ਉਹਨਾਂ ਦਾ ਸਾਹ ਬੰਦ ਕਰ ਦਿੱਤੇ ਸਨ।
रिश्ते स्वर्ग में बनते हैं, लेकिन धरती पर हम उन्हें मिलाते हैं। Marriage Lagan dot com. Dream it, believe it and make it happen.
Marriage Lagan is a leading matchmaking services provider. We offer trusted and authentic matrimonial profile for those who are looking for brides and grooms for marriage. Register at info at marriage lagan dot com. We cater for U S A, Canada, U K, India and Fiji. For more information, call five one zero, nine four three, eight zero three seven. That is five one zero, nine four three, eight zero three seven.